ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਜਸਵਿੰਦਰ ਸਿੰਘ। ਅੱਜ ਦੀ ਇਸ ਰਚਨਾ ਦੇ ਵਿੱਚ ਆਪਾਂ ਗੱਲ ਕਰਾਂਗੇ 21 ਨੂੰ 31 ਪਾਉਣ ਬਾਰੇ। ਇੱਕ ਮੁਹਾਵਰਾ, ਇੱਕ ਅਖਾਣ ਆਮ ਤੌਰ ਤੇ ਆਪਾਂ ਪਿੰਡਾਂ ਵਿੱਚ ਜਾਂ ਪੰਜਾਬੀ ਨੂੰ ਪਿਆਰ ਕਰਨ ਵਾਲੇ ਜਿੰਨੇ ਵੀ ਸਾਡੇ ਵੀਰ ਮਿੱਤਰ ਸੱਜਣ ਨੇ, ਸਭਨਾਂ ਨੇ ਇਹ ਸੁਣਿਆ ਹੋਊਗਾ ਜਾਂ ਵਰਤਿਆ ਹੋਊਗਾ ਕਿ 21 ਨੂੰ 31 ਪਾਉਣਾ। ਸੋ ਉਸ ਮੁਹਾਵਰੇ ਦੀ ਆਪਾਂ ਗੱਲ ਅੱਜ ਇਸ ਰਚਨਾ ਦੇ ਵਿੱਚ ਕਰਾਂਗੇ। ਸੋ ਅੱਜ ਦੀ ਇਹ ਰਚਨਾ ਸਾਡੀ ਗੁਰਦੀਪ ਸਿੰਘ ਜੀ ਦਾਨੀ, ਪਿੰਡ ਫੁੱਲੋ ਮਿੱਠੀ, ਉਹਨਾਂ ਨੇ ਲਿਖ ਕੇ ਸਾਨੂੰ ਭੇਜੀ ਹੈ। ਉਹਨਾਂ ਨੇ ਇਸ 21 ਤੇ 31 ਵਾਲੇ ਮੁਹਾਵਰੇ ਨੂੰ ਇੱਥੇ ਕੁਝ ਪਹਾੜਿਆਂ ਦੇ ਵਿੱਚ ਸਮੇਟ ਕੇ ਸਾਡੇ ਸਾਹਮਣੇ ਪੇਸ਼ ਕੀਤਾ ਹੈ। ਨਾਲ ਨਾਲ ਇੱਕ ਲੜਕੀ ਦੀ, ਇੱਕ ਔਰਤ ਦੀ ਕਹਿ ਲਈਏ, ਉਹ ਦਸ਼ਾ ਬਿਆਨ ਕੀਤੀ ਹੈ ਜਿਸ ਨੂੰ ਉਹ ਵਾਰ-ਵਾਰ ਗਿਣਤੀ ਦੇ ਪਹਾੜੇ ਜ਼ਰੀਏ ਆਪਣੇ ਤੇ ਮਾਣ ਮਹਿਸੂਸ ਕਰਦੀ ਹੋਈ ਕੁਝ ਨਾ ਕੁਝ ਸਿੱਖਣ ਦਾ ਯਤਨ ਕਰਦੀ ਹੈ। ਆਓ ਆਪਾਂ ਦੇਖੀਏ ਕਿ ਉਹਨਾਂ ਨੇ ਇਸ ਕੁਝ ਪਹਾੜਿਆਂ ਦੇ ਵਿੱਚ ਸਿਮਟੇ ਹੋਏ 21 ਤੋਂ 31 ਦੇ ਮੁਹਾਵਰੇ ਨੂੰ ਕਿਸ ਤਰ੍ਹਾਂ ਬਿਆਨ ਕੀਤਾ ਹੈ। ਕਹਿੰਦੇ 1 ਦੂਣੀ 2 ਦਾ ਪਹਾੜਾ ਪੜ੍ਹਿਆ, 1 ਦੂਣੀ 2 ਦਾ ਪਹਾੜਾ ਪੜ੍ਹਿਆ, 2 ਦੂਣੀ 4 ਤਾਂ ਹੱਡਾਂ 'ਚ ਵੜਿਆ। 19 21 ਦਾ ਫਰਕ ਸਮਝਾਉਣ ਜਾਣਦੀ, ਪਰ 21 ਨੂੰ 31 ਵੀ ਮੈਂ ਪਾਉਣ ਜਾਣਦੀ। ਕਹਿੰਦੇ ਤਿੰਨ ਦੇ ਪਹਾੜੇ ਵਿੱਚੋਂ ਲਈ ਮੱਤ ਵੇ, ਤਿੰਨ ਦੇ ਪਹਾੜੇ ਵਿੱਚੋਂ ਲਈ ਮੱਤ ਵੇ, ਤੀਜਾ ਨਹੀਂ ਉਹ ਜਾਣਦਾ ਕੀ ਹੁੰਦੀ ਪੱਤ ਵੇ। ਮੱਤ ਪੱਤ ਦੋਵੇਂ ਹੀ ਬਚਾਉਣ ਜਾਣਦੀ, ਪਰ 21 ਨੂੰ 31 ਵੀ ਮੈਂ ਪਾਉਣ ਜਾਣਦੀ। ਕਹਿੰਦੇ ਪੰਜ ਦੇ ਪਹਾੜੇ ਗੱਲਾਂ ਪੰਜ ਦੱਸੀਆਂ, ਪੰਜ ਦੇ ਪਹਾੜੇ ਗੱਲਾਂ ਪੰਜ ਦੱਸੀਆਂ, ਅੱਜ ਤੱਕ ਜਿਹੜੀਆਂ ਨੇ ਮਨ ਵਸੀਆਂ। ਲੋਭੀ ਪਾਪੀ ਚੋਰ ਦਗਾ ਦੋਗਲਾ ਭਜਾਉਣ ਜਾਣਦੀ, 21 ਨੂੰ 31 ਵੀ ਮੈਂ ਪਾਉਣ ਜਾਣਦੀ। ਕਹਿੰਦੇ ਚੀਕਮ ਚੀਕਮ 36 ਇੱਥੇ ਨਿੱਤ ਮਿਲਦੇ, ਚੀਕਮ ਚੀਕਮ 36 ਇੱਥੇ ਨਿੱਤ ਮਿਲਦੇ, ਰੰਗ ਦੇ ਨੇ ਚਿੱਟੇ ਵਿੱਚੋਂ ਕਾਲੇ ਦਿਲ ਦੇ, ਰੰਗ ਗੂੜ੍ਹੇ ਫਿੱਕੇ ਸਾਰੇ ਅਜ਼ਮਾਉਣ ਜਾਣਦੀ, 21 ਨੂੰ 31 ਵੀ ਮੈਂ ਪਾਉਣ ਜਾਣਦੀ। ਸੱਤ ਦੇ ਪਹਾੜੇ ਵਿੱਚ ਕਿੰਨਾ ਸੱਤ ਹੈ, ਸੱਤ ਦੇ ਪਹਾੜੇ ਵਿੱਚ ਕਿੰਨਾ ਸੱਤ ਹੈ, 17 ਨੇ ਇੱਥੇ ਆ ਕੇ ਚੁੱਕੀ ਅੱਤ ਹੈ। ਮੈਂ ਨੱਕ ਨਾਲ ਸੱਤ ਵੀ ਕਢਾਉਣ ਜਾਣਦੀ, 21 ਨੂੰ 31 ਵੀ ਮੈਂ ਪਾਉਣ ਜਾਣਦੀ। ਅੱਗੇ ਕਹਿੰਦੇ 8 16 24 32 ਚੰਗੇ ਲੱਗਦੇ, 8 16 24 32 ਚੰਗੇ ਲੱਗਦੇ, 40 ਤੋਂ 72 ਲੇਖੇ ਲਾ ਕੇ ਜੱਗਦੇ। ਆਠੇ ਨਾਲ ਬਿੰਦੀ ਵੀ ਮੈਂ ਲਾਉਣ ਜਾਣਦੀ, ਪਰ 21 ਨੂੰ 31 ਵੀ ਮੈਂ ਪਾਉਣ ਜਾਣਦੀ। ਅੱਗੇ ਕਹਿੰਦੇ 9 ਦਾ ਪਹਾੜਾ 90 ਤੱਕ ਪੜ੍ਹ ਕੇ, 9 ਦਾ ਪਹਾੜਾ 90 ਤੱਕ ਪੜ੍ਹ ਕੇ, ਦੁੱਧ ਤੋਂ ਮਲਾਈ ਵੇ ਮੈਂ ਬਣੀ ਕੜ੍ਹ ਕੇ, ਕੁੱਤੇ ਬਿੱਲਿਆਂ ਤੋਂ ਦੋਵਾਂ ਨੂੰ ਬਚਾਉਣ ਜਾਣਦੀ, ਪਰ 21 ਨੂੰ 31 ਵੀ ਮੈਂ ਪਾਉਣ ਜਾਣਦੀ। ਸੋ ਆਖਰੀ ਪੈਰੇ ਦੇ ਵਿੱਚ ਲਿਖਦੇ ਨੇ, ਕਹਿੰਦੇ 10 ਗੁਣਾ 10 ਦਾਨੀ 100 ਹੁੰਦੇ ਨੇ, 10 ਗੁਣਾ 10 ਦਾਨੀ 100 ਹੁੰਦੇ ਨੇ, 10 ਕੁ ਦਿਨਾਂ ਦੇ ਸਾਰੇ ਤਿਉ ਹੁੰਦੇ ਨੇ।
ਫੇਰ ਫੁੱਲੋਂ ਮਿੱਠੀ ਪਿੰਡ ਨੂੰ ਭੁਲਾਉਣ ਜਾਣਦੀ, ਪਰ 21 ਨੂੰ 31 ਵੀ ਮੈਂ ਪਾਉਣ ਜਾਣਦੀ, ਪਰ 21 ਨੂੰ 31 ਵੀ ਮੈਂ ਪਾਉਣ ਜਾਣਦੀ। ਸੋ ਦੋਸਤੋ, ਇਸ ਰਚਨਾ ਦੇ ਵਿੱਚ ਕਾਫੀ ਸਿੱਖਿਆ ਵੀ ਹੈ। ਜੇ ਥੋੜ੍ਹੀ ਜਿਹੀ ਡੂੰਘਾਈ ਦੇ ਨਾਲ ਵਿਚਾਰ ਕਰੀਏ, ਸੋਚੀਏ ਤਾਂ ਬੜਾ ਕੁਝ ਸਿਮਟਿਆ ਪਿਆ ਇਸ ਰਚਨਾ ਦੇ ਵਿੱਚ। ਤੇ ਨਾਲ ਨਾਲ ਉਹ ਗੱਲਾਂ ਵੀ ਸੁਣੀਆਂ ਨੇ ਜੋ ਇੱਕ ਔਰਤ ਦੇ ਮੂੰਹੋਂ, ਇੱਕ ਲੜਕੀ ਦੇ ਮੂੰਹੋਂ ਸਾਡੇ ਦਾਨੀ ਜੀ ਨੇ ਲਿਖਾਈਆਂ ਨੇ, ਉਹਨਾਂ ਦੇ ਮੂੰਹੋਂ ਕਹਾਈਆਂ ਨੇ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਸੋ ਮਿਲਦੇ ਹਾਂ ਇੱਕ ਹੋਰ ਵੀਡੀਓ ਨਾਲ ਹੋਰ ਰਚਨਾ ਲੈ ਕੇ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।